ਜੇ ਆਪਾਂ ਗੱਲ ਕਰੀਏ ਨਾ, ਇਸ ਟਾਈਮ ਬਾਰਡਰਾਂ ਦੀ ਸਥਿਤੀ ਤਾਂ ਇਦਾਂ ਦੀ ਹੈ ਕਿ ਮੈਂ ਤਾਂ ਹੁਣ ਕੋਈ ਸੁਣਿਆ ਨਹੀਂਗਾ ਕਿ ਉਹ ਮੈਕਸੀਕੋ ਦਾ ਬਾਰਡਰ ਟੱਪ ਕੇ ਇੱਥੇ ਆਇਆ। ਹਾਂ, ਜੇ ਕੋਈ ਆ ਗਿਆ ਹੋਊਗਾ ਚੋਰੀ ਛਿਪੇ ਬਿਨਾਂ ਅਰੈਸਟ ਹੋਏ, ਉਹਦਾ ਆਪਾਂ ਕੁਝ ਕਹਿ ਨਹੀਂ ਸਕਦੇ। ਪਰ ਜਿੰਨੇ ਵੀ ਆਏ ਆ ਨਾ, ਤੁਸੀਂ ਪਿਕਚਰਸ ਦੇਖੋਗੇ ਆਨਲਾਈਨ ਜਾ ਕੇ ਕਿ ਰੋਜ਼ਾਨਾ ਹੀ ਅਪਡੇਟ ਹੋ ਰਹੀਆਂ, ਕਿੰਨੇ ਲੋਕ ਜਿਹੜੇ ਆ ਜੇ ਉਹਨਾਂ ਨੇ ਕੰਧ ਟੱਪਣ ਦੀ ਕੋਸ਼ਿਸ਼ ਕੀਤੀ ਹੈ ਜਾਂ ਐਂਟਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਬਾਰਡਰ ਪੈਟਰੋਲ ਦੀ ਸਖਤੀ ਇੰਨੀ ਜ਼ਿਆਦਾ ਆ, ਉੱਥੇ ਨੈਸ਼ਨਲ ਗਾਰਡ ਵੀ ਲੱਗੇ ਹੋਏ ਆ। ਉਹ ਫੜ ਕੇ ਤਾਂ ਜਾਂ ਤਾਂ ਉਦੋਂ ਹੀ ਨਾਲ ਵਾਪਸ ਭੇਜੀ ਜਾਂਦੇ ਆ ਜਾਂ ਫਿਰ ਕੁਝ ਦਿਨਾਂ ਵਿੱਚ ਡਿਟੈਂਸ਼ਨ ਸੈਂਟਰਾਂ ਵਿੱਚ ਰੱਖ ਕੇ ਤੇ ਡਿਪੋਰਟ ਕਰੀ ਜਾ ਰਹੇ ਆ। ਆ ਜਿਹੜਾ ਤੁਹਾਨੂੰ 90 ਦਿਨ ਵਾਲਾ ਮੈਂ ਟਾਈਮ ਦੱਸ ਰਿਹਾ ਨਾ, ਜਿਹੜੀਆਂ ਲੋਕਾਂ ਦੀਆਂ ਐਪਲੀਕੇਸ਼ਨਾਂ ਲੱਗੀਆਂ ਵੀ ਸੀਗੀਆਂ, ਉਹਨਾਂ ਦਾ ਵੀ ਹੁਣ ਇਹੋ ਹੀ ਹਾਲ ਹੋ ਰਿਹਾ। ਸੋ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਜਿਨ੍ਹਾਂ ਨੇ ਆਲਰੇਡੀ ਐਪਲੀਕੇਸ਼ਨ ਲਾਈਆਂ, ਉਹਨਾਂ ਦਾ ਕੀ ਬਣਦਾ ਪਿਆ। ਸੋ ਅੱਗੇ ਜਿਹੜੀ ਸੀਗੀ ਵੇਟਿੰਗ ਬੜੀ ਲੰਬੀ ਚੱਲਦੀ ਪਈ ਸੀ। ਹਾਂ, ਜਿਨ੍ਹਾਂ ਲੋਕਾਂ ਦੇ ਫੇਅਰ ਕ੍ਰੈਡੀਬਲ ਇੰਟਰਵਿਊ ਹੋਈਆਂ ਸੀਗੀਆਂ ਪਹਿਲੇ ਕੈਂਪਾਂ ਦੇ ਵਿੱਚ, ਉਹਨਾਂ ਦਾ ਹਜੇ ਜਿਉਂ ਦਾ ਤਿਉਂ ਚੱਲਦਾ ਪਿਆ ਆ। ਜਿਨ੍ਹਾਂ ਦੀਆਂ ਨਹੀਂ ਹੋਈਆਂ ਸੀ, ਉਹਨਾਂ ਨੂੰ ਹੁਣ ਉਹ ਸੱਦ ਰਹੇ ਆ, ਟਾਈਮ ਦੇ ਰਹੇ ਆ। ਵੱਧ ਤੋਂ ਵੱਧ ਕਿਸੇ ਨੂੰ 10 ਦਿਨ, ਕਿਸੇ ਨੂੰ ਹਫ਼ਤਾ ਮਿਲਦਾ ਤਿਆਰੀ ਕਰਨ ਵਾਸਤੇ, ਤੇ ਉਹਨਾਂ ਨੂੰ ਉਹ ਫੇਅਰ ਕ੍ਰੈਡੀਬਲ ਇੰਟਰਵਿਊ ਦੇਣੀ ਪੈਂਦੀ ਹੈ। ਜੇ ਤੁਸੀਂ ਉਹ ਪਾਸ ਨਹੀਂ ਕਰਦੇ, ਫਿਰ ਝੰਡ ਸਾਹਿਬ ਤੁਹਾਨੂੰ ਉਦੋਂ ਹੀ ਉਹ ਡੈਪੂਟੇਸ਼ਨ ਲਾ ਦਿੰਦੇ ਆ ਤੇ 30 ਦਿਨ ਦੇ ਵਿੱਚ ਵਿੱਚ ਤੁਸੀਂ ਕੰਟਰੀ ਜਿਹੜੀ ਹੈ ਉਹ ਛੱਡਣੀ ਹੁੰਦੀ ਹੈ।